ਹਾਂਜੀ, ਸਤਿ ਸ੍ਰੀ ਅਕਾਲ ਜੀ, ਅਦਾਬ, ਨਮਸਕਾਰ। ਜੋ ਟਾਈਮ ਹੋ ਚੁੱਕਿਆ ਸ਼ਾਮ ਦੇ ਜੀ ਸਾਢੇ ਛੇ ਵੱਜ ਚੁੱਕੇ ਨੇ ਜੀ, ਤੇ ਮੌਸਮ ਫੇਰ ਪੂਰਾ ਕਚਲ ਮਚਲ ਗਿਆ, ਖਰਾਬ ਹੋ ਗਿਆ। ਤੇ ਅਸੀਂ ਟੋਕਾ ਕਰਨਾ ਸੀ, ਉਡੀਕ ਰਹੇ ਹਾਂ ਟੋਕਾ ਕਰਨ ਵਾਸਤੇ ਵੀ ਲਾਈਟ ਆਵੇ। ਲਾਈਟ ਗਈ ਨੂੰ ਘੰਟਾ ਹੋ ਗਿਆ। ਤੇ ਮਗਰ ਤੁਹਾਨੂੰ ਪ੍ਰਨੀਤ ਨਾਲ ਮਿਲਾਉਂਦੇ ਹਾਂ। ਪ੍ਰਨੀਤ ਅੱਖਾਂ ਮੀਚੀ ਬੈਠੀ ਹੈ, ਦੇਖ ਰਹੇ ਹੋ ਤੁਸੀਂ। ਤੇ ਇਹਦੇ ਅੱਖਾਂ 'ਚ ਦਵਾਈ ਪਈ ਹੋਈ ਆ। ਅੱਜ ਇਹਨੂੰ ਪ੍ਰੋਬਲਮ ਰਹੂ ਦਿਖਣ ਦੀ, ਕੱਲ੍ਹ ਨੂੰ ਠੀਕ ਹੋ ਜੂ। ਤੇ ਕੱਲ੍ਹ ਨੂੰ ਵੀ ਇਹਨੂੰ ਘਰੇ ਰੱਖਾਂ ਸਕੂਲੋਂ, ਤੇ ਚੌਥੇ ਨੂੰ ਡਾਕਟਰ ਨੇ ਫੇਰ ਸੱਦਿਆ, ਤੇ ਇਹਨੂੰ ਆਹ ਹਫ਼ਤਾ ਘਰੇ ਹੀ ਰੱਖਾਂਗੇ ਅਸੀਂ, ਸਕੂਲ ਨਹੀਂ ਭੇਜਦੇ। ਤੇ ਵਾਹਿਗੁਰੂ ਦੀ ਕਿਰਪਾ ਨਾਲ ਛੇਤੀ ਠੀਕ ਹੋ ਜੇ। ਤੇ ਇਹਦੇ ਥੋੜ੍ਹੀ ਨਿਗਾਹ ਦੀ ਪ੍ਰੋਬਲਮ ਤੇ ਅੱਖਾਂ ਦੇ ਸੋਇਲ ਸੋਜ ਸੋਜ ਆ ਜਾਂਦੀ ਸੀ ਤੇ ਨਾਲੇ ਸਿਰ ਦੁਖਦਾ ਸੀ। ਤੇ ਡਾਕਟਰ ਨੇ ਪਹਿਲਾਂ ਤਾਂ ਪਸੀਨਾ ਲਾ ਕੇ ਨਿਗਾਹ ਚੈੱਕ ਕਰੀ ਵੀ ਆਈ ਐਨਕ ਲਾ ਲਾਂ। ਫਿਰ ਡਾਕਟਰ ਕਹਿੰਦਾ ਮੇਰੇ ਹਿਸਾਬ 'ਚ ਨਹੀਂ ਆਈ ਗੱਲ ਵੀ ਇਹਦੇ ਮੈਂ ਦਵਾਈ ਪਾ ਕੇ ਨਿਗਾਹ ਚੈੱਕ ਕਰਕੇ ਐਨਕ ਲਾਊਂਗਾ, ਬੱਚੇ ਦੀ ਉਮਰ ਛੋਟੀ ਹੈ ਵੀ ਗਾਹਾਂ ਸਾਰੀ ਉਮਰ ਨਿਗਾਹ ਤੋਂ ਕੰਮ ਲੈਣਾ। ਬਹੁਤ ਹੀ ਵਧੀਆ ਡਾਕਟਰ ਹੈ, ਅਗਰਵਾਲ ਹਸਪਤਾਲ ਆ ਬਰਨਾਲੇ। ਤੇ ਉਹ ਤੋਂ ਇਹਦੇ ਨਾਨੇ ਦੇ ਵੀ ਮੈਂ ਦੋ ਆਪਰੇਸ਼ਨ ਕਰਾਤੇ ਦੋਨੇ ਅੱਖਾਂ ਦੇ। ਤੇ ਕੱਲ੍ਹ ਵੀ ਇਹਨੂੰ ਲੈ ਕੇ ਗਏ ਸੀ ਅਸੀਂ, ਤੇ ਅੱਜ ਵੀ, ਤੇ ਚੌਥੇ ਨੂੰ ਫੇਰ ਲੈ ਕੇ ਜਾਣਾ। ਹੁਣ ਇਹਨੂੰ ਸਕੂਲ ਨਹੀਂ ਜਾਣ ਦਿੰਦੀ, ਤੂੰ ਘਰੇ ਹੀ ਰਹਿਣਾ ਚੰਗਾ ਚਾਰ ਦਿਨ। ਕਹਿੰਦੀ ਡੈਡੀ ਮੈਂ ਤਾਂ ਬੋਲਿਆ ਤਾਂ ਜਾਂਦਾ ਦੀਂਹਦਾ ਨਹੀਂ ਹੈਗਾ, ਅੱਖਾਂ ਮੀਚੀ ਬੈਠੀ ਹੈ। ਚਲੋ ਮਿਲਦੇ ਅੱਗੇ ਤੁਹਾਨੂੰ ਜੀ, ਬਣੇ ਰਹੋ ਬਲੌਗ ਨਾਲ, ਧੰਨਵਾਦ। ਜਿੰਮੀ ਖੇਡ ਰਹੀ ਹੈ ਫੁੱਟਬਾਲ ਨਾਲ, ਦੇਖੋ ਜੀ, ਦੇਖੋ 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 ਦੇਖੋ, ਪੂਰੀ ਮਸਤ ਹੋਈ ਫੁੱਟਬਾਲ ਨਾਲ। ਤਰਜੋਤ ਤੇ ਬੀਬੀ ਕੱਢ ਰਹੇ ਨੇ ਧਾਰ। ਜਦੋਂ ਨਾ ਮੈਂਸ ਤੋਕੜ ਹੋ ਜੇ ਤੇ ਮੂਹਰੇ ਖੜ ਕੇ ਧਾਰ ਕਢਾਉਣੀ ਹੋ ਜੇ ਤਾਂ ਪੌਣੇ ਟੱਬਰ ਦਾ ਕੰਮ ਬੁੱਕ ਹੋ ਜਾਂਦਾ। ਇੱਕ ਜਣਾ ਡੰਡਾ ਲੈ ਕੇ ਮੂਹਰੇ ਖੜਦਾ, ਇੱਕ ਜਣਾ ਬਾਲਟੀ ਫੜਦਾ। ਐਂ ਜੱਗ ਨਾਲ ਤੁਪਕਾ ਤੁਪਕਾ ਕੱਢਣੀ ਪੈਂਦੀ ਹੈ। ਇੱਧਰ ਸਾਡਾ ਛੋਟਾ ਮਤਲਬ ਕਿ ਯੂਟਿਊਬਰ ਨੀਤੂ। ਨੀਤੂ ਕੀ ਹੋਇਆ, ਅੱਖਾਂ ਕਰੀ ਬੈਠੀ ਹੈ? ਦੱਸ ਦੇ ਕਹਾਣੀ ਨੀਤੂ ਦੀਆਂ ਅੱਖਾਂ ਦੇ।
ਅਸੀਂ ਗਏ ਸੀਗੇ ਜੀ ਦਵਾਈ ਲੈਣ ਬਰਨਾਲੇ।
ਹਾਂ,
ਤੇ ਹੁਣ ਡਾਕਟਰ ਨੇ ਪਾਈ ਵੀ ਆ ਦਵਾਈ ਅੱਖਾਂ 'ਚ। ਜੇ ਤਾਂ ਮੈਂ ਇੰਨੀਆਂ ਮੋ ਇੰਨੀਆਂ ਕੁ ਅੱਖਾਂ ਖੁੱਲਦੀਆਂ ਨੇਗੀਆਂ, ਜੇ ਤਾਂ ਮੈਂ ਅੱਖਾਂ ਖੋਲਦੀ ਮੈਨੂੰ ਤਾਂ ਆਉਂਦੇ ਚੱਕਰ, ਮੈਨੂੰ ਐਂ ਲੱਗਦਾ ਜਿਵੇਂ ਕਿਸੇ ਨੇ ਇੱਟ ਮਾਰੀ ਹੁੰਦੀ ਆ ਸਿਰ 'ਚ, ਜਿਵੇਂ ਕਿਸੇ ਨੇ ਇੱਟ ਮਾਰੀ ਹੁੰਦੀ ਆ ਸਿਰ 'ਚ।
ਹੂੰ, ਕੀ ਲੱਗਦਾ? ਹਾਂ
ਤੇ ਜੇ ਮੈਂ ਅੱਖਾਂ ਬੰਦ ਕਰਕੇ ਰੱਖਾਂ, ਮੈਨੂੰ ਕੁਛ ਦੀਂਦਾ ਨਹੀਂਗਾ।
ਹਾਂ,
ਉਹ ਮੈਂ ਹੀ ਬੈਠੀ ਹੈਗੀ, ਹਵਾ ਲਈ ਜਾਂਦੀ ਹੈਗੀ।
ਠੀਕ ਹੈ। ਤੁਹਾਨੂੰ ਦੱਸ ਰਹੀ ਹੈ ਪ੍ਰਨੀਤ ਦਾ ਸਿਰ ਦੁਖਦਾ ਰਹਿੰਦਾ ਸੀ, ਸੋ ਤੁਸੀਂ ਬਲੌਗ ਦੇਖਦੇ ਹੋ ਪਹਿਲਾਂ।
ਤੇ ਇਹਨੂੰ ਮੈਂ ਕੱਲ੍ਹ ਵੀ ਲਗਿਆ ਸੀ ਬਰਨਾਲੇ ਪੰਜਾਬ ਹੋਸਪਿਟਲ ਅਗਰਵਾਲ, ਬਹੁਤ ਵਧੀਆ ਹੋਸਪਿਟਲ ਹੈ, ਡਾਕਟਰ ਬਹੁਤ ਸਿਆਣੇ ਨੇ ਉੱਥੇ। ਤੇ ਡਾਕਟਰਾਂ ਨੇ ਕੱਲ੍ਹ ਵੀ ਚੈੱਕਅਪ ਕਰਿਆ, ਉਹ ਕਹਿੰਦੇ ਵੀ ਕੱਲ੍ਹ ਨੂੰ ਦਵਾਈ ਪਾ ਕੇ ਚੈੱਕ ਕਰਾਂਗੇ। ਅੱਜ ਦਵਾਈ ਪਾ ਕੇ ਚੈੱਕ ਕਰਿਆ ਤੇ ਅੱਜ ਵੀ ਇਹਦੇ ਦਵਾਈ ਪਈ ਹੋਈ ਹੈ, ਕੱਲ੍ਹ ਤੱਕ ਅਸਰ ਰਹੂ ਦਵਾਈ ਦਾ। ਤੇ ਪਰਸੋਂ ਜਾਂ ਚੌ ਚੌਥੇ ਨੂੰ ਕਿਹਾ ਨਹੀਂ ਤੂੰ ਹੁਣ
ਹਾਂ, ਤਿੰਨ ਦਿਨਾਂ ਬਾਅਦ।
ਤਿੰਨ ਦਿਨਾਂ ਬਾਅਦ ਇਹਨੂੰ ਫੇਰ ਲੈ ਕੇ ਜਾਣਾ। ਇਸ ਕਰਕੇ ਇਹਦਾ ਇਹ ਹਫਤਾ ਸਕੂਲ ਜਾਣ ਦਾ ਕੈਂਸਲ ਹੈ। ਤੇ ਉਹ
ਵਿੱਚ ਹੀ ਛੁੱਟੀਆਂ ਹੋ ਗਈਆਂ ਉਦੋਂ ਬਾਅਦ 'ਚ।
ਤੇ ਉਦੋਂ ਬਾਅਦ ਨਿਗਾਹ ਚੈੱਕ ਕਰਕੇ ਐਨਕ ਲਾਉਣਗੇ ਨਹੀਂ ਤੂੰ ਨਾ।
ਹੂੰ।
ਤੇ ਵਾਹਿਗੁਰੂ ਵਾਸਤੇ ਨੂੰ ਪ੍ਰੇਅਰ ਕਰਿਓ ਜੀ ਸਾਰੇ ਕਿ ਪਰਨੀਤ ਆਪਣੀ ਛੇਤੀ, ਮਤਲਬ ਕਿ ਇਹਦੇ ਨੰਬਰ ਜਿਹੜਾ ਕੋਈ ਲੱਗਣਾ ਉਹ ਤਾਂ ਲੱਗੂਗਾ ਹੀ ਜੀ, ਵੀ ਲੱਗ ਜੇ ਠੀਕ ਹੋ ਜੇ। ਤੇ ਮੇਰੀ ਪਿਆਰੀ ਗੁੜੀਆ, ਹੋਰ ਸੁਣਾ ਪਰਨੀਤ?
ਬਸ ਠੀਕ ਹੈ ਡੈਡੀ।
ਠੀਕ ਹੈ।
ਹਾਂ।
ਤੇ ਆਪਣੀ ਦੋ ਤਿੰਨ ਦਿਨ ਵੀਡੀਓ ਨਹੀਂ ਪਈ, ਕੀ ਕਹੇਂਗੀ ਵੀ ਅੱਜ?
ਉਹ ਸੀਗਾ ਜੀ, ਤੇ ਕੱਲ ਅਸੀਂ ਦਵਾਈ ਲੈ ਕੇ ਆਏ ਸੀਗੇ।
ਹੂੰ
ਕੱਲ ਮੇਰਾ ਬਹੁਤ ਜ਼ਿਆਦਾ ਸਿਰ ਦੁਖ ਰਿਹਾ ਸੀਗਾ ਤੇ ਕੁਛ ਜੀ ਅ, ਮੀਂਹ ਹਨੇਰੀ ਬਹੁਤ ਸੀਗੀ, ਤਾਂ ਕਰਕੇ ਟਾਈਮ ਹੀ ਨਹੀਂ ਲੱਗਿਆ।
ਹੂੰ
ਤੇ ਤੁਸੀਂ ਜੀ ਇੰਨਾ ਪਿਆਰ ਦਿੰਦੇ ਹੋ ਵੀਡੀਓ ਨੂੰ, ਤੇ ਧੰਨਵਾਦ ਜੀ।
ਹੂੰ ਠੀਕ ਠੀਕ
ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ।
ਠੀਕ ਹੈ, ਚੱਲ। ਹਾਂਜੀ, ਪਰਸੋਂ ਵੀ ਬਹੁਤ ਜ਼ਿਆਦਾ ਮੀਂਹ ਪਿਆ ਜੀ ਤੇ ਅੱਜ ਫਿਰ ਇੱਕ ਵਾਰ ਮੌਸਮ ਖਰਾਬ ਹੋ ਚੁੱਕਿਆ ਤੇ ਤਕਰੀਬਨ ਡੇਢ ਘੰਟੇ ਬਾਅਦ ਲਾਈਟ ਆਈ ਆ। ਹੁਣ ਆਪਣਾ ਟੋਕਾ ਜਿਹੜਾ ਕਰਨ ਵਾਲਾ ਪਿਆ, ਹੁਣ ਟੋਕਾ ਕਰਦੇ ਆ। ਇੱਧਰ ਜੋਤ ਲੱਗਿਆ ਪਿਆ ਪਾਣੀ ਪੈਣ। ਪਹਿਲਾਂ ਤਾਂ ਸੈਟਿੰਗ ਦੇਖੋ ਆਪਣੇ ਬਰਾਂਡੇ ਦੀ। ਹਾਂ ਪੁੱਤ, ਪਾਣੀ ਪਿਆ, ਆਪਣਾ ਟੋਕਾ ਕਰਦੇ ਆ। ਪਹਿਲਾਂ ਤਾਂ ਆਪਣੇ ਬਾਬੇ ਦੀ ਬੇਰੀ, ਸਮਾਧ ਵਾਲੀ ਜਿਹੜੀ ਬੇਰੀ ਤੀ, ਉਹ ਡਿੱਗ ਪਈ, ਬਹੁਤ ਮਾੜਾ ਕੰਮ ਹੋਇਆ ਜੀ। ਹੁਣ ਇੱਥੇ ਨਵੇਂ ਦਰਖਤ ਲਾਉਣਾ ਪਊਗਾ ਕੋਈ ਤੇ ਵਧੀਆ ਦਰਖਤ ਲਾ ਦਾਂਗੇ ਕੋਈ। ਤੇ ਦੇਖੋ ਇੰਨਾ ਪਾਣੀ ਮੀਂਹ ਪਿਆ ਜੀ, ਦੇਖੋ ਕਿੰਨਾ ਗਿੱਲਾ ਹੋਇਆ ਪਿਆ ਵਾਹਣ, ਇੰਨਾ ਮੀਂਹ ਹੈ ਜੀ। ਤੇ ਇੱਧਰ ਜੋਤ ਪਿਆ ਰਿਹਾ ਪਾਣੀ। ਨੀਲੀ ਰਾਵੀ ਹੁਣ ਆਪਾਂ ਘਰੇ ਲੈ ਜਾਂਦੇ ਹਾਂ, ਕਿਉਂ ਇਹ 'ਚ ਮਹੀਨੇ ਡੇਢ ਮਹੀਨਾ ਰਹਿ ਗਿਆ ਸੂਣ 'ਚ। ਤੇ ਇਹਨੂੰ ਖੁਰਾਕ ਖਰੂਕ ਦਿੰਦੇ ਹਾਂ ਹੁਣ ਵੀ ਦੁੱਧ ਲਾ ਲਏ ਵਧੀਆ। ਦੁੱਧ ਉਹਦੇ ਬੱਸੀ ਟੀਕਾ ਤੜਕੇ ਭਰਾਈਏ, ਹੁਣ ਨਹੀਂ ਭਰਾਇਆ ਜਾਂਦਾ ਪੁੱਤ।
ਤੜਕੇ ਭਰਾ ਜੀ।
ਫਿਰ ਤੜਕੇ ਰਿੰਗਦੀ ਸੀ, ਤੜਕੇ ਰਮਦੀ ਸੀ ਤੇ ਫਿਰ ਤੜਕੇ ਭਰੇ।
ਉਹ ਵੀ ਰਹਿ ਜੇ ਵਧੀਆ।
ਇੱਧਰ ਦੇਖੋ ਟਰਾਲੀਆਂ ਦੀ ਸੈਟਿੰਗ ਆਪਣੀ, ਤੇ ਟਰਾਲੀ ਇਹ ਡੇਲੀ ਪਾ ਕੇ ਲਿਆਉਂਦੇ ਆਪਾਂ, ਕਿਉਂ ਕੱਖਾਂ ਨਹੀਂ ਭਰ ਕੇ ਲਿਆਉਣੇ ਜੀ। ਕਿਵੇਂ ਕਹਿਣਾ ਜੋਤ?
ਪਰਪੂ ਦਾ ਟੀਕਾ ਭਰਾਇਆ ਵਾ ਮੈਂ ਕਿਹਾ।
ਉਹ ਤਾਂ ਰਹਿ ਜੂਗੀ, ਉਹ ਤੇਰੀ ਸੌ ਪਰਸੈਂਟ ਰਹਿ ਗਈ। ਤੇ ਇਹਦੇ ਟੀਕਾ ਭਰਾ ਦਾਂਗੇ ਤੇ ਆਹ ਮਗਰੀ ਝੋਟੀਆਂ ਬੋਲਣਗੀਆਂ ਫਿਰ। ਤੇ ਕਿਰਪਾ ਹੋਈ ਹੈ ਬਾਬੇ ਦੀ ਜੀ, ਗਾਈ ਵੀ ਕੱਲ੍ਹ ਨੂੰ ਟੀਕਾ ਭਰਾਉਣਾ, ਇਹ ਆਈ ਕਰਾ ਦਾਂਗੇ ਇਹਦੀ ਕੱਲ੍ਹ ਨੂੰ ਤੇ ਰਹਿ ਜੂਗੀ। ਤੇ ਹੁਣ ਕਰਦੇ ਹਾਂ ਟੋਕਾ, ਜੋਤ ਨੂੰ ਆ ਜਾਣ ਦੇ।
ਮੱਕੀ ਭਾਰੀ ਹੋ ਗਈ ਅਮਨ, ਰੁੱਗ ਥੋੜਾ ਰੱਖੀ। ਤੇ ਮੱਕੀ ਆ ਜੀ ਆਮ ਆਪਣੇ, ਤੇ ਰੋਜ਼ ਸੱਤ ਅੱਠ ਦਸ ਭਰੀਆਂ, ਅੱਠ ਭਰੀਆਂ, ਦਸ ਭਰੀਆਂ ਲਿਆਉਣੇ ਆ। ਅੱਧਾ ਕਿੱਲਾ ਮੱਕੀ ਦਾ ਘਰ ਕੋਲ ਆ ਤੇ ਕਿੱਲਾ ਉਧਰ ਬੀਜਿਆ ਹੋਇਆ, ਤੇ ਸਾਢੇ ਚਾਰ ਕਿੱਲੇ ਬੀਜੇ ਹੋਏ ਨੇ ਚਾਰ ਵਾਲੀ ਮੱਕੀ ਦੇ। ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਬਲੌਗ 'ਚ। ਤੇ ਹੁਣ ਲਾਈਟ ਆ ਗਈ ਹੈ ਤੇ ਮਾਮਾ ਢੋ ਦੂੰਗਾ ਅਮਨ ਨੂੰ। ਇਹ ਕਹਿੰਦੇ ਸੀ ਰੁੱਗ ਲਾ ਨੇ ਮਾਂ ਪੁੱਤ ਕਹਿੰਦੇ। ਚਲੋ ਜੋਤ ਮੈਂ ਆਉਣ ਲੱਗ ਗਿਆ ਮਤਲਬ ਪਾਣੀ ਥੋੜਾ ਰੁੱਗ ਰੱਖਾ। ਸਿੱਖ ਗਈ ਅਮਨ ਵੀ ਪੂਰਾ ਵਧੀਆ ਟੋਕਾ ਕਰਨਾ। ਸਾਰਾ ਪਰਿਵਾਰ ਜਦੋਂ ਕੰਮ ਕਰਦਾ ਜੀ, ਸਾਰਾ ਟੱਬਰ ਰਲ ਕੇ, ਫਿਰ ਕੋਈ ਟਾਈਮ ਨਹੀਂ ਲੱਗਦਾ ਜੀ ਕੰਮ ਕਰਨ ਨੂੰ। ਆਹ ਤੂੜੀ ਵਾਲੀਆਂ ਪੰਡਾਂ ਗਵਾਂਢੀ ਧਰ ਗਏ ਜੀ, ਛੇ ਮਹੀਨੇ ਹੋ ਗਏ ਨਾ ਚੱਕਣ ਆਏ ਨੇ, ਹੁਣ ਕਹਿ ਕੇ ਚੁਕਾਉਣੀਆਂ ਪੈਣਗੀਆਂ, ਨਾਲੇ ਪੱਲੀਆਂ ਗਲ ਗਈਆਂ ਨੇ ਇੱਥੇ। ਪਾਣੀ ਪਿਆਉਣਾ ਮੈਂ ਪਾ ਦੂੰਗਾ, ਅੱਖ ਦਾ ਆਪੇ ਪਾ ਦੂੰਗਾ।
ਆਲੇ ਟੋਕਾ ਕਰ ਟੁਕੜਾ ਦਿਖਾ ਲਾ।
ਨਾਲ ਆਉਂਦੇ ਆ ਪਰ ਟੋਕਰਾ ਧਰ ਦੇ ਬਦਲ ਦੇ। ਪਾਣੀ ਪਿਆਰਾ ਜੋ ਤੇਰਾ ਹੈਂ ਦਵਿੰਦਰਾ, ਪਾਣੀ ਪਿਆ ਗਿਆ ਇਧਰ।
ਚਾਹੀਦੇ ਆ ਨਾ ਲਾਈਟ ਭੱਜ ਗਈ।
ਆਹ ਟੋਕਰਾ ਲੈ ਜਾ ਫਿਰ, ਆਹ ਤਾਂ ਲੈ ਜਾ, ਇੰਨੇ ਮੈਂ ਖਾਲੀ ਕਰਦੀ, ਮੈਂ ਚੱਕ ਲਿਆਉਂ ਉਧਰੋਂ। ਲੈ ਜਾ ਇਹਨੂੰ ਡੋਲ ਦੇ ਜੇ ਬਾਹਲਾ, ਉਰਲੇ ਪਾਸੇ ਸਿੱਟਦੀ ਗਾਈ ਕੋਲੇ। ਇਹ ਪਾਰ ਪਿਆ ਰਿਹਾ ਪਾਣੀ। ਸਾਡੀ ਪੌਦ ਦਾ ਵੀ ਨੁਕਸਾਨ ਹੋ ਗਿਆ ਜੀ, ਪਾਣੀ 'ਚ ਡੁੱਬ ਗਈ ਮੀਂਹ ਕਾਰਨ। ਸਾਨੂੰ ਸੋਚ ਲੱਗੀ ਪਈ ਆ ਉਹਦੀ ਵੀ।
ਤੂੜੀ ਪਾ ਦੇ ਥੋੜੀ।
ਪਾ ਦੂੰ ਮੈਂ ਤੂੜੀ ਕੋਈ ਨਾ।
ਦੋ ਦੋ ਬਾਰਾਂ।
ਹਾਂ ਦੋ ਦੋ ਪਾ ਦੇ, ਜਿਹੜਾ ਰਹਿ ਟੋਕਾ ਤੜਕੇ ਕਰ ਲਾਂਗੇ ਜਾਂ ਉਰੀ ਪਿਆ ਰਹੂਗਾ। ਉਧਰ ਤਿੰਨ ਟੋਕਰੇ ਲੈ ਕੇ ਜਾਵਾਂਗੇ, ਹਰੇ ਵਾਧੂ ਨੇ। ਤਿੰਨ ਟੋਕਰੇ ਲੈ ਕੇ ਜਾਵਾਂਗੇ ਉਧਰ। ਇੱਕ ਲੈ ਗਿਆ,
ਨਾ, ਹਾਂ, ਇੱਕ ਲੈ ਗਿਆ।
ਦੋ ਹੋਰ ਲੈ ਜਾ ਬਸ। ਇਹ ਮੱਕੀ ਲਿਫਟ ਚੱਕ ਦੇਣਾ ਟਰਾਲੀ ਚ ਤਾਈਓ ਆਇਆ। ਆਹ ਚੱਕ ਪਹਿਲਾਂ ਜੋ ਤੇ ਲਬਾਰ ਹੋ ਕੇ ਤੇਰੀ ਮਾਂ ਨਾਲ।
ਕੀ ਹੋ ਗਿਆ ਅੱਜ ਦਾ? ਖੁਸ਼ੀ ਨੂੰ ਨੰਬਰ ਕਿੰਨੇ ਨੇ? ਇੱਕ ਤੁਹਾਨੂੰ ਦੱਸ ਰਹੀ ਰਿਜ਼ਲਟ ਆਇਆ ਦਵਿੰਦਰ ਜੋਤ ਦਾ ਜੀ, ਵਧੀਆ ਨੰਬਰਾਂ ਤੇ ਪਾਸ ਹੋਇਆ। ਤੇ ਅਮਨ ਗਈ ਸੀ ਕਮਾਂਡੀਆਂ ਦੇ ਕੋਲ, ਕੋਈ ਬੱਚੇ ਦਾ ਰਿਜ਼ਲਟ ਪੁੱਛਣ ਵੀ ਤੁਹਾਡੇ ਕੋਈ ਬੱਚਾ ਪਾਸ ਹੋ ਗਿਆ, ਤੇ ਉੱਥੋਂ ਬੋਲ ਮਾਰ ਕੇ ਲਿਆ। ਦਵਿੰਦਰ ਜੋਤ ਜੀ ਅੱਜ ਪਲੱਸ ਵਨ ਚ ਦਾਖਲਾ ਭਰਨ ਦਾ ਕਈ ਦਿਨ ਹੋ ਗਏ, ਤੇ ਅੱਜ ਪਲੱਸ ਵਨ ਚ ਹੋ ਗਿਆ ਜੀ, ਕਲੀਅਰ ਹੋ ਗਿਆ ਜਮਾ, ਵਧੀਆ ਨੰਬਰਾਂ ਤੇ ਪਾਸ ਹੋ ਗਿਆ ਜੀ ਸੀ ਬੀ ਐਸ ਈ ਬੋਰਡ 'ਚ। ਨਾਲੇ ਕੰਮ ਕਰਾਉਂਦਾ ਵਿਚਾਰਾ, ਨਾਲੇ ਪੜ੍ਹਦਾ ਮੇਰੇ ਨਾਲ। ਮਸ਼ੀਨ ਸਾਡੀ ਬੱਤ ਕਰੀ ਆ, ਕੰਮ ਭਾਲਦੀ ਆ, ਡੰਗ ਆ ਸਾਰੀ ਜਾਂਦੀ ਆ ਵਿਚਾਰੀ। ਇੱਕ ਪਰਾਂ ਸਿੱਟਿਆ ਹੀ ਭਾਈ। ਹੈਂ?
ਮੀਂਹ ਪੈ ਗਿਆ ਕਿਤੇ ਹਨਾ,
ਹਾਂ, ਮੀਂਹ ਪੈ ਗਿਆ, ਠੰਡ ਹੋ ਗਈ।
ਹਵਾ ਆਉਣ ਲੱਗ ਪੈਰੋਂ ਬਾਹਰ ਗਰਮ।
ਹਾਂ, ਚਲੋ ਹੁਣ ਕੱਖ ਚਕਾ ਦੀ ਆਪਾਂ ਵੀ ਇਹਨਾਂ ਨਾਲ। ਇੱਧਰ ਦੋ ਟੋਕਰੇ ਪਾ ਦੇ ਜੋਤ।
ਹਾਂ ਹਾਂ, ਦੋ ਪਾਤੇ ਸੀ।
ਹੈਂ, ਇੱਧਰ ਦਾ ਆਪੇ ਕਰਤਾ ਕੰਮ। ਇੱਧਰ ਇੱਕ ਟੋਕਰਾ ਹੋਰ ਕੱਢ ਦਿੰਦੇ ਆ, ਬਸ ਰੱਜਿਆ ਖੜੀ ਜਾਂਦੇ ਮੈਂ ਕਿਹਾ ਭੁੱਖੀਆਂ ਨਹੀਂ। ਮੈਂ ਤਾਂ ਜਾਇਆ ਵੀ ਨਹੀਂ ਇੱਧਰ।
ਮੂਰੇ ਤੇ ਇਹਨਾਂ ਦੇ ਪਾਣੇ ਵਾਲੇ ਹੋਣੇ ਹਲੇ।
ਹੈਂ,
ਮੂਰੇ ਪਾਤੇ ਕਿ ਪਾਉਣ ਵਾਲੇ ਨੇ ਹਲੇ?
ਮੈਂ ਤਾਂ ਆਪ ਅੱਜ ਆਇਆ ਨਹੀਂ ਇੱਧਰ ਯਾਰ,
ਪਾਉਣ ਵਾਲੇ ਹੋਣੇ ਮੈਨੂੰ ਲੱਗਦਾ।
ਤੇਰੀ ਮੰਮੀ ਨੇ ਪਾਏ ਨੇ। ਕੱਖ ਹੋਰ ਵਧਾ ਰਹੀ ਹੁਣ ਯਾਰ, ਮੇਰਾ ਹਰਾ ਹੀ ਚੱਲਣ ਦੇ ਹੁਣ। ਹੂੰ
ਹੂੰ, ਖਾਸੇ ਪਏ ਨੇ ਕੱਖ ਤਾਂ ਹਲੇ।
ਅੱਧੇ ਤਾਂ ਵੱਢੇ ਗਏ ਨਾ,
ਸੱਠ ਪਰਸੈਂਟ ਵੱਢੇ ਗਏ।
ਅੱਧੇ ਤੋਂ ਵੱਧ ਵੱਢੇ ਗਏ।
ਹਾਂ।
ਮੂਹਰੇ ਪਾ ਦਾਂਗੇ ਕਿ ਟੋਕਰਾ ਫਿਰ, ਹੋਰ ਕੀ ਹੈ।
ਹੂੰ, ਮੈਂ ਜਦੋਂ ਕੱਖ ਲੈਣ ਗਿਆ ਪਹਿਲਾਂ, ਅੱਗੇ ਮੈਂ ਇੱਧਰ ਦੀ ਆਨਾ ਹੁੰਨਾ, ਹੇਠਲੇ ਪਟੇ ਉਧਰੋਂ ਲਾ ਕੇ ਇੱਧਰ ਦੀ ਵਗ ਜਾਂਦਾ ਹੁੰਨਾ।
ਹਾਂ, ਹੂੰ
ਉਹ ਗਿੱਲਾ ਸੀ ਅੱਜ, ਉਥੋਂ ਬੈਕ ਕਰਕੇ ਲੈ ਕੇ ਗਿਆ।
ਉੱਧਰ ਦੇ ਕਿਵੇਂ ਲੋਟ ਆਊ ਯਾਰ, ਉੱਧਰ ਬਾਹਰ ਦਾ ਇੰਨਾ ਪਿਆ ਦੋ ਤਾਂ।
ਹੇਠਲੇ ਪਟੇ ਵਿੱਚ ਜਾਣਾ ਸੀਗਾ।
ਹੇਠਲੇ ਪੇਟੇ ਵਿੱਚ ਗਿਆ ਨਹੀਂ ਹੈਗਾ, ਗਿੱਲਾ ਸੀ ਵਾਹਣ,
ਕਿਉਂ? ਗਿੱਲਾ ਕਿਵੇਂ ਲੰਘਣਾ ਟਰੈਕਟਰ ਤਾਂ ਕੱਲ ਨੂੰ ਵਾਹਣ ਪਾਉਣਾ ਵੀ ਉਹ।
ਗਿੱਲਾ ਪਿਆ ਸੀ ਵਾਹਣ, ਲੰਘਿਆ ਨਹੀਂ ਹੈਗਾ, ਮੈਂ ਦੇਖਿਆ। ਪਰਸੋਂ ਨੂੰ ਵਹੂਗਾ।
ਆਹ ਝੋਟੀ ਨਾਲ ਤਾਂ ਉਧਰ ਮੂੰਹ ਮਾਰ ਜੂ, ਨਾਲੇ ਉਧਰ ਨਾਲ ਤਾਂ ਇੱਧਰ ਪਏ ਨੇ, ਦੋਨੇ ਪਾਸੇ ਭਾਲਦੀ ਆਪੇ ਖਾ ਲੈਣੀ ਆ, ਉਹਨਾਂ ਨਾ ਕਰੇ ਕਰੀ ਜਾਣੂ। ਉਹ ਬਾਹਰ ਡਾ ਦੇ, ਡਾ ਦੇ ਬਾਹਰ।